ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਇੱਕ ਵਾਰ ਫਿਰ ਤੋਂ ਵੱਖ-ਵੱਖ ਮਾਮਲਿਆਂ ਦੇ ਵਿੱਚ ਛੇ ਕਿੱਲੋ ਚਾਰ ਸੌ ਅਠਾਨਵੇਂ ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ ਅਤੇ ਇਸ ਦੇ ਨਾਲ ਹੀ ਇੱਕ ਮਾਮਲੇ ਦੇ ਵਿੱਚ ਬੱਤੀ ਬੋਰ ਦਾ ਪਿਸਤੌਲ ਵੀ ਬਰਾਮਦ ਕੀਤਾ ਗਿਆ। ਇਹਨਾਂ ਸਾਰੇ ਮਾਮਲਿਆਂ ਦੇ ਵਿੱਚ ਪੁਲਿਸ ਨੇ ਪੰਜ ਆਰੋਪੀਆਂ ਨੂੰ ਵੀ ਗ੍ਰਿਫਤਾਰ ਕੀਤਾ ਹੈ। ਐਸਐਸਪੀ ਦਿਹਾਤੀ ਚਰਨਜੀਤ ਸਿੰਘ ਨੇ ਦੱਸਿਆ ਕਿ ਥਾਣਾ ਲਪੋਪੋ ਪੁਲਿਸ ਵੱਲੋਂ ਗੁਪਤ ਸੂਚਨਾ ਦੇ ਆਧਾਰ ਤੇ ਹੈਰੋਇਨ ਖਿਲਾਫ ਕਾਰਵਾਈ ਕਰਦਿਆਂ ਆਰੋਪੀ ਮਲਕੀਤ ਸਿੰਘ ਅਤੇ ਬਲਜਿੰਦਰ ਸਿੰਘ ਉਰਫ ਤੋਤਾ ਨੂੰ ਦੋ ਕਿਲੋ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਗਿਆ ਤੇ ਇਸੇ ਤਰ੍ਹਾਂ ਇੱਕ ਹੋਰ ਮਾਮਲੇ ਵਿੱਚ ਥਾਣਾ ਲੋਪੋਕੇ ਪੁਲਿਸ ਵੱਲੋਂ ਆਰੋਪੀ ਗੁਰਭੇਜ ਸਿੰਘ ਨੂੰ ਤਿੰਨ ਕਿਲੋ ਹੈਰੋਇਨ ਤੇ ਦੋ ਮੋਬਾਈਲ ਫੋਨਾਂ ਸਮੇਤ ਗ੍ਰਿਫਤਾਰ ਕੀਤਾ ਹੈ। ਮੁੱਢਲੀ ਪੁੱਛਗਿੱਛ ਵਿੱਚ ਪਤਾ ਚੱਲਿਆ ਹੈ ਕਿ ਬਲਜਿੰਦਰ ਸਿੰਘ ਉਰਫ ਤੋਤਾ ਪਹਿਲਾਂ ਵੀ ਪਾਕਿਸਤਾਨ ਤੋਂ ਨਸ਼ਾ ਮੰਗਵਾ ਕੇ ਭਾਰਤ ਵਿੱਚ ਵੱਖ-ਵੱਖ ਥਾਵਾਂ ਤੇ ਸਪਲਾਈ।
ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਜੋ ਨਸ਼ਿਆਂ ਦੇ ਵਿਰੁੱਧ ਵਿੱਢੀ ਗਈ ਮੁਹਿੰਮ ਦੇ ਤਹਿਤ ਜਿੰਨੀਆਂ ਵੀ ਰਿਕਵਰੀਜ਼ ਹੋਈਆਂ ਨੇ ਪਿਛਲੇ ਇੱਕ ਦੋ ਦਿਨਾਂ ਦੇ ਵਿੱਚ, ਉਹਦੇ ਬਰੀਫਿੰਗ ਸੰਬੰਧੀ ਇਹ ਰੱਖੀ ਗਈ ਹੈ। ਕੱਲ੍ਹ ਵੀਹ ਤਰੀਕ ਨੂੰ ਇਹ ਸਾਰੇ ਜਿਹੜੇ ਸਾਡੇ ਆਪਰੇਸ਼ਨਸ ਚੱਲ ਰਹੇ ਸੀ, ਉਹਨਾਂ ਤਿੰਨ ਵੱਖ-ਵੱਖ ਕੇਸਾਂ ਦੇ ਵਿੱਚ ਛੇ ਕਿੱਲੋ ਚਾਰ ਸੌ ਅਠਾਨਵੇਂ ਗ੍ਰਾਮ ਦੇ ਕਰੀਬਨ ਜਿਹੜੀ ਹੈ ਹੈਰੋਇਨ ਦੀ ਰਿਕਵਰੀ ਹੋਈ ਹੈ। ਇਹਦੇ ਵਿੱਚ ਦੋ ਮੋਬਾਈਲ ਫੋਨ ਵੀ ਜ਼ਬਤ ਕੀਤੇ ਗਏ ਨੇ ਤੇ ਨਾਲ ਹੀ ਇੱਕ ਵੱਖਰੇ ਕੇਸ ਦੇ ਵਿੱਚ ਇੱਕ ਬੱਤੀ ਬੋਰ ਪਿਸਟਲ ਤੇ ਚਾਰ ਜਿੰਦਾ ਰੌਂਦ ਤੇ ਨਾਲ ਹੀ ਮੈਗਜ਼ੀਨ ਦੀ ਰਿਕਵਰੀ ਹੋਈ ਹੈ। ਇਸ ਦੇ ਵਿੱਚ ਸਭ ਤੋਂ ਜਿਹੜਾ ਪਹਿਲਾ ਕੇਸ ਹੈ, ਉਹ ਲੋਪੋਕੇ ਥਾਣੇ ਦੇ ਵਿੱਚ ਇੱਕ ਦੋ ਕਿਲੋ ਹੈਰੋਇਨ ਦੀ ਜਿਹੜੀ ਰਿਕਵਰੀ ਹੋਈ ਹੈ, ਉਹਦੇ ਬਾਬਤ ਹੈ। ਇਸ ਦੇ ਵਿੱਚ ਦੋ ਦੋਸ਼ੀ, ਜਿਵੇਂ ਮਲਕੀਤ ਸਿੰਘ ਪੁੱਤਰ ਸੁਖਦੇਵ ਸਿੰਘ ਹੈ, ਜੋ ਕਿ ਬੱਚੀਵਿੰਡ ਦਾ ਰਿਹਾਇਸ਼ੀ ਹੈ। ਇਹਦੇ ਨਾਲ ਇਹਦਾ ਜਿਹੜਾ ਸਾਥੀ ਸੀ ਬਲਜਿੰਦਰ ਸਿੰਘ ਉਰਫ ਤੋਤਾ ਪੁੱਤਰ ਸਮੁੰਦ ਸਿੰਘ ਵਾਸੀ ਮੱਖਣਪੁਰਾ, ਇਹ ਦੋ ਵਿਅਕਤੀ ਸਨ ਜਿਨ੍ਹਾਂ ਦੇ ਕੋਲੋਂ ਜਿਹੜੀ ਹੈ ਦੋ ਕਿੱਲੋ ਦੇ ਕਰੀਬਨ ਜਿਹੜੀ ਹੈਰੋਇਨ ਦੀ ਰਿਕਵਰੀ ਹੋਈ ਹੈ। ਇਸ ਸੰਬੰਧੀ ਜਿਹੜਾ ਮੁਕੱਦਮਾ ਹੈ, ਉਹ ਲੋਪੋਕੇ ਥਾਣੇ 'ਚ ਦਰਜ ਕੀਤਾ ਗਿਆ ਹੈ। ਇਹਨਾਂ ਦੀ ਜਿਹੜੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਨੇ, ਉਹ ਖੰਗਾਲੇ ਜਾ ਰਹੇ ਨੇ। ਇਸ ਤੋਂ ਇਲਾਵਾ ਇਸੇ ਲੜੀ ਦੇ ਤਹਿਤ ਜਿਹੜੀ ਸਾਡੀ ਐਂਟੀ ਡਰੱਗ ਕੈਂਪੇਨ ਵੀ ਚੱਲ ਰਹੀ ਹੈ ਤੇ ਇਸੇ ਦੇ ਤਹਿਤ ਹੀ ਲੋਪੋਕੇ ਥਾਣੇ ਦੇ ਵਿੱਚ ਹੀ ਅਸੀਂ ਦੂਜਾ ਇੱਕ ਮੁਕੱਦਮਾ ਦਰਜ ਕੀਤਾ ਹੈ, ਜਿਹਦੇ ਵਿੱਚ ਗੁਰਭੇਜ ਸਿੰਘ ਪੁੱਤਰ ਬਲਵਿੰਦਰ ਸਿੰਘ ਕੱਕੜ ਕਲਾਂ ਦਾ ਇਹ ਰਿਹਾਇਸ਼ੀ ਹੈ। ਇਹਦੇ ਕੋਲੋਂ ਤਿੰਨ ਕਿੱਲੋ ਹੈਰੋਇਨ ਤੇ ਮੋ ਦੋ ਮੋਬਾਈਲ ਫੋਨ ਜਿਹੜੇ ਆ, ਉਹ ਬਰਾਮਦ ਹੋਏ ਨੇ। ਇਸ ਕੇਸ 'ਚ ਵੀ ਜਿਹੜਾ ਹੈ ਇੰਟਰੋਗੇਸ਼ਨ ਚੱਲ ਰਹੀ ਹੈ ਤੇ ਫਰਦਰ ਜਿਹੜੇ ਹੈ ਹੋਰ ਜਿਹੜੇ ਖੁਲਾਸੇ ਉਹ ਜ਼ਰੂਰ ਛੇਤੀ ਜਿਹੜੇ ਉਹ ਨਸ਼ਰ ਕੀਤੇ ਜਾਣਗੇ। ਇਸ ਤੋਂ ਇਲਾਵਾ ਇੱਕ ਤੀਜੇ ਕੇਸ ਦੇ ਵਿੱਚ ਇੱਕ ਸੀਕ੍ਰੇਟ ਇਨਫੋਰਮੇਸ਼ਨ ਦੇ ਆਧਾਰ ਤੇ ਜਿਹੜਾ ਹੈ ਦੋਸ਼ੀ ਜਗਰੂਪ ਸਿੰਘ ਉਰਫ ਸਾਜਨ ਪੁੱਤਰ ਕੁਲਵੰਤ ਸਿੰਘ ਵਾਸੀ ਧਨੋਏ ਕਲਾਂ, ਇਹ ਇਹਨੂੰ ਇਹਨੂੰ ਗ੍ਰਿਫਤਾਰ ਕੀਤਾ ਗਿਆ। ਇਹਦੇ ਘਰੋਂ ਜਿਹੜੀ ਹੈਗੀ ਹੈ ਇੱਕ ਕਿਲੋ ਚਾਰ ਸੌ ਅਠਾਨਵੇਂ ਗ੍ਰਾਮ ਦੇ ਕਰੀਬਨ ਜਿਹੜੀ ਹੈਰੋਇਨ ਹੈ ਬਰਾਮਦ ਕੀਤੀ ਗਈ ਹੈ ਤੇ ਜਿਹੜਾ ਇਹ ਐਸ ਜਿਹੜਾ ਮੁਕੱਦਮਾ ਇਹ ਘਰਿੰਡੇ ਥਾਣੇ ਇਹ ਦਰਜ ਕੀਤਾ ਗਿਆ ਹੈ। ਇਸ ਤੋਂ ਇਲਾਵਾ ਇੱਕ ਚੌਥੇ ਕੇਸ ਦੇ ਵਿੱਚ ਥਾਣੇ ਰਮਦਾਸ ਦੇ ਵਿੱਚ ਇੱਕ ਬੱਤੀ ਬੋਰ ਰਿਵਾਲਵਰ ਜਿਹੜਾ ਹੈ ਉਹ ਬਰਾਮਦ ਕੀਤਾ ਗਿਆ ਹੈ। ਇਸ ਦੇ ਵਿੱਚ ਦੋ ਵਿਅਕਤੀ ਫਰੈਂਕੋ ਮਸੀਹ ਪੁੱਤਰ ਲਾਲੀ ਮਸੀਹ ਤੇ ਅਰਸ਼ ਮਸੀਹ ਪੁੱਤਰ ਨਿਸ਼ਾਨ ਮਸੀਹ, ਇਹਨਾਂ ਦੀ ਗ੍ਰਿਫਤਾਰੀ ਹੋਈ ਹੈ। ਤੇ ਇਸ ਤਰੀਕੇ ਨਾਲ ਜਿਹੜਾ ਹੈ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਜਿਹੜਾ ਇਹ ਐਂਟੀ ਸੋਸ਼ਲ ਤੇ ਗੈਂਗਸਟਰ ਮੁਹਿੰਮ ਜਿਹੜੀ ਜਿਹੜੀ ਚਲਾਈ ਜਾ ਰਹੀ ਹੈ, ਐਂਟੀ ਗੈਂਗਸਟਰ ਮੁਹਿੰਮ, ਇਹਦੇ ਤਹਿਤ ਜਿਹੜੀ ਹੈ ਤੇ ਇਹ ਸਾਰੀਆਂ ਰਿਕਵਰੀਜ਼ ਤੇ ਅਰੈਸਟ ਹੋਈਆਂ ਨੇ। ਜਿੱਥੋਂ ਤੱਕ ਪਹਿਲੇ ਕੇਸ ਦਾ ਸਵਾਲ ਹੈ, ਜਿਹਦੇ ਵਿੱਚ ਬਲਜਿੰਦਰ ਸਿੰਘ ਤੇ ਇਹਦੇ ਜਿਹੜੀ ਹੈਗੀ ਹੈ ਉਰਫ ਤੋਤਾ ਜਿਹਨੂੰ ਇਹਦਾ ਨਾਂ ਹੈ, ਇਹਦੀ ਗ੍ਰਿਫਤਾਰੀ ਹੋਈ ਹੈ। ਇਹਦੇ ਕ੍ਰਿਮੀਨਲ ਬੈਕਗਰਾਉਂਡ ਜਿਹੜਾ ਹੈ ਉਹਦੇ ਵਿੱਚ ਇਹ ਸਾਹਮਣੇ ਆਈ ਹੈ ਚੀਜ਼ ਕਿ ਇੱਕ ਮੁਕੱਦਮਾ ਥਾਣਾ ਰੋਪੜ ਉੱਥੇ N D P S act ਦੇ ਅਧੀਨ ਇਹਦੇ ਖਿਲਾਫ ਦਰਜ ਹੈ। ਇਸ ਤੋਂ ਇਲਾਵਾ ਜਿਹੜਾ ਗੁਰਭੇਜ ਸਿੰਘ ਹੈ, ਜਿਸ ਦੇ ਕੋਲੋਂ ਤਿੰਨ ਕਿਲੋ ਹੈਰੋਇਨ ਦੀ ਬਰਾਮਦਗੀ ਹੋਈ ਹੈ, ਇਸ ਦੇ ਖਿਲਾਫ ਇੱਕ S T F S A S ਨਗਰ ਥਾਣੇ ਦੇ ਵਿੱਚ ਜਿਹੜਾ ਹੈ N D P S act ਦੇ ਵਿੱਚ ਇੱਕ ਥਾਣਾ ਮੁਕੱਦਮਾ ਹੈ ਦਰਜ ਹੈ। ਇਸ ਤੋਂ ਇਲਾਵਾ ਜਿਹੜਾ ਦੋਸ਼ੀ ਫਰੈਂਕੋ ਮਸੀਹ ਹੈ, ਜਿਹਦੇ ਕੋਲੋਂ ਇੱਕ ਬੱਤੀ ਬੋਰ ਦਾ ਜਿਹੜਾ ਵੈਪਨ ਹੈ ਉਹ ਰਿਕਵਰ ਹੋਇਆ ਹੈ, ਉਸ ਦੇ ਖਿਲਾਫ ਵੀ ਥਾਣਾ ਮਜੀਠਾ ਰੋਡ ਜਿਹੜਾ ਥਾਣਾ ਹੈ ਉੱਥੇ ਇੱਕ ਪਰਚਾ ਦਰਜ ਹੈ। ਸੋ ਇਸ ਤਰੀਕੇ ਨਾਲ ਜਿਹੜੀ ਸਾਡੀ ਐਂਟੀ ਗੈਂਗਸਟਰ ਤੇ ਐਂਟੀ ਡਰੱਗ ਜਿਹੜੀ ਮੁਹਿੰਮ ਜਿਹੜੀ ਹੈ ਉਹ ਚੱਲ ਰਹੀ ਹੈ। ਉਹਨਾਂ 'ਚ ਟੋਟਲ ਕੱਲ੍ਹ ਦੇ ਸਾਡੇ ਆਪਰੇਸ਼ਨਸ ਦੇ ਵੱਖ-ਵੱਖ ਆਪਰੇਸ਼ਨਸ ਦੇ ਦੌਰਾਨ ਛੇ ਕਿੱਲੋ ਚਾਰ ਸੌ ਅਠਾਨਵੇਂ ਗ੍ਰਾਮ ਹੈਰੋਇਨ ਜਿਹੜੀ ਹੈ ਉਹ ਰਿਕਵਰ ਹੋਈ ਹੈ। ਇਸ ਦੇ ਨਾਲ ਹੀ ਦੋ ਮੋਬਾਈਲ ਫੋਨ ਹੋ ਗਏ ਤੇ ਇੱਕ ਜਿਹੜਾ ਬੱਤੀ ਬੋਰ ਦਾ ਵੈਪਨ ਹੈ ਸਣੇ ਜ਼ਿੰਦਾ ਰੌਂਦ, ਉਹਨਾਂ ਦੀ ਰਿਕਵਰੀ ਹੋਈ
ਅੱਛਾ, ਕੁੱਲ ਕਿੰਨੇ ਕੇਸ ਨੇ ਤੇ ਕਿੰਨੇ ਦੋਸ਼ੀ ਗ੍ਰਿਫਤਾਰ ਕੀਤੇ ਕੁੱਲ ਰੌਂਡ ਫਿਗਰ ਦਾ?
ਹੈ। ਟੋਟਲ ਜਿਹੜੇ ਹੈ ਹੁਣ ਦੀ ਜਿਹੜੀ ਪ੍ਰੈਸ ਕਾਨਫਰੰਸ ਦੇ ਵਿੱਚ ਅਸੀਂ ਚਾਰ ਮੁਕੱਦਮਿਆਂ ਦਾ ਜਿਹੜਾ ਹੈ ਜ਼ਿਕਰ ਕੀਤਾ ਹੈ, ਕੇਸਾਂ ਦਾ ਜ਼ਿਕਰ ਕੀਤਾ ਹੈ। ਤਿੰਨ ਕੇਸਿਸ ਦੇ ਵਿੱਚ ਹੈਰੋਇਨ ਦੀ ਰਿਕਵਰੀ ਹੋਈ ਹੈ ਤੇ ਦੋ ਕੇਸਿਸ ਦੇ ਵਿੱਚ ਜਿਹੜੇ ਅਕਿਊਜ਼ਡ ਹੈ ਉਹ ਫੜ ਲਏ ਗਏ ਨੇ ਤੇ ਜਿਹੜਾ ਚੌਥਾ ਕੇਸ ਜਿਹੜਾ ਹੈ ਜਿਹਦੇ ਵਿੱਚ ਇੱਕ ਵੈਪਨ ਦੀ ਰਿਕਵਰੀ ਹੋਈ ਹੈ, ਉਹਦੇ ਵਿੱਚ ਜਿਹੜੇ ਦੋ ਅਕਿਊਜ਼ਡ ਨੇ ਉਹ ਵੀ ਫੜੇ ਗਏ ਨੇ ਜੀ।
ਸਰ, ਜਿਹਦੇ ਘਰੋਂ ਇੱਕ ਕਿਲੋ ਤੇ ਚਾਰ ਸੌ ਅਠਾਨਵੇਂ ਗ੍ਰਾਮ ਹੈਰੋਇਨ।
ਥੋੜ੍ਹਾ ਅਨਫੋਰਚੂਨੇਟਲੀ ਜਿਹੜਾ ਹੈ ਉਹ ਕਿਤੇ ਨਾ ਉਹਨੂੰ ਇਨਫੋਰਮੇਸ਼ਨ ਜਾਂ ਕੋਈ ਕੋਈ ਉਹਨੂੰ ਇਨਪੁਟ ਸੀਗੀ, ਉਹ ਪਹਿਲਾਂ ਹੀ ਫਰਾਰ ਹੋ ਗਿਆ, ਬਟ ਸਾਡੀਆਂ ਟੀਮਸ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ ਤੇ ਜਲਦੀ ਉਹਦੀ ਗ੍ਰਿਫਤਾਰੀ ਹੋ ਜਾਏਗੀ।
ਸਰ, ਜਿਹੜਾ ਪਹਿਲਾ ਕੇਸ ਆ ਮਲਕੀਤ
ਆਪਸ ਵਿੱਚ ਇਹਨਾਂ ਦੇ ਤਾਰ ਜੁੜੇ ਹੋਏ ਨੇ ਆ ਜਿਹੜੇ ਫੜੇ ਆ ਵੱਖ-ਵੱਖ ਕੇਸਾਂ ਦੇ ਵਿੱਚ ਵੱਖ-ਵੱਖ ਹੈਰੋਇਨ ਦੇ?
ਦੇਖੋ ਜੀ, ਜਿਹੜਾ ਥਾਣਾ ਲੋਪੋਕੇ ਦੇ ਵਿੱਚ ਦੋ ਵੱਡੀਆਂ ਰਿਕਵਰੀਆਂ ਹੋਈਆਂ ਨੇ, ਅਸੀਂ ਇਸ ਐਂਗਲ ਤੋਂ ਇਹਦੀ ਤਫਤੀਸ਼ ਕਰ ਰਹੇ ਹਾਂ ਤੇ ਜਲਦੀ ਜਿਹੜਾ ਹੈ ਜੇ ਕੋਈ ਕਨੈਕਸ਼ਨ ਜਿਹੜਾ ਸਾਹਮਣੇ ਆਉਂਦਾ ਹੈ ਤਾਂ ਉਹਦੇ ਬਾਰੇ ਜਿਹੜਾ ਹੈ ਬਰੀਫ ਕੀਤਾ ਜਾਏਗਾ।
ਸਰ, ਜਿਹੜਾ ਪਹਿਲਾ ਕੇਸ ਹੈ ਮਲਕੀਤ ਤੇ ਬਲਜਿੰਦਰ ਵਾਲਾ, ਇਹ ਲੋਪੋਕੇ ਥਾਣੇ 'ਚ ਪਰਚਾ ਕੱਟਿਆ। ਇਹਨਾਂ ਦੇ ਬਾਰਡਰ ਨਾਲ ਲਿੰਕ ਸੀ ਜਾਂ ਉਧਰੋਂ ਹੈਰੋਇਨ ਲੈ ਕੇ ਆ ਰਹੇ ਸੀਗਾ? ਕੀ ਮਾਮਲਾ ਸੀਗਾ ਜੀ?
ਦੇਖੋ ਜੀ, ਇਹ ਸਾਰੀ ਜਿਹੜੀ ਇੰਟਰੋਗੇਸ਼ਨ ਹੈ, ਕਿਉਂਕਿ ਇਹ ਕਾਫੀ ਹੈਵੀ ਰਿਕਵਰੀ ਜਿਹੜੀ ਹੈ ਉਹ ਹੋਈ ਹੈ, ਇਸ ਦੇ ਵਿੱਚ ਬੜੀ ਬਰੀਕੀ ਦੇ ਨਾਲ ਜਿਹੜੀ ਜਾਂਚ ਚੱਲ ਰਹੀ ਹੈ, ਕਿਉਂਕਿ ਬਲਜਿੰਦਰ ਜੀ ਤੁਸੀਂ ਦੇਖੋਗੇ ਪਹਿਲਾਂ ਵੀ ਇੱਕ ਪਰਚਾ ਦਰਜ ਹੈ ਤੇ ਅਸੀਂ ਹੋਰ ਵੀ ਦੀ ਜਿਹੜੀ ਕ੍ਰਿਮੀਨਲ ਜਿਹੜੀ ਇਹਦੀ ਬੈਕਗਰਾਉਂਡ ਹੈ ਉਹਦੇ ਬਾਰੇ ਚੈੱਕ ਕਰ ਰਹੇ ਹਾਂ ਤੇ ਜਿੱਥੋਂ ਤੱਕ ਤੁਸੀਂ ਕਹਿ ਰਹੇ ਹੋ ਕਿ ਇਹ ਕ੍ਰਾਸ ਬਾਰਡਰ ਸਮਗਲਿੰਗ, ਬਿਲਕੁਲ ਜੀ, ਇਹ ਗੱਲ ਸਾਹਮਣੇ ਆਈ ਹੈ ਕਿ ਕ੍ਰਾਸ ਬਾਰਡਰ ਜਿਹੜਾ ਹੈ ਸਮਗਲਿੰਗ 'ਚ ਇਹ ਇਨਵੋਲਵ ਨੇ ਤੇ ਪਹਿਲਾਂ ਵੀ ਇਹਨਾਂ ਨੇ ਮੰਨਿਆ, ਸਾਡੀ ਪ੍ਰੀਲਿਮਿਨਰੀ ਜਿਹੜੀ ਇੰਟਰੋਗੇਸ਼ਨ ਚੱਲ ਰਹੀ ਹੈ ਉਹਦੇ 'ਚ ਮੰਨਿਆ ਕਿ ਇਹਨਾਂ ਦੇ ਜਿਹੜੇ ਹੈ ਸਰਹੱਦ ਤੋਂ ਪਾਰ ਜਿਹੜੀ ਇਹ ਤਸਕਰੀ 'ਚ ਇਹ ਇਨਵੋਲਵ ਨੇ। ਤੇ ਅਸੀਂ ਜਿਵੇਂ ਕਿ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਤੁਸੀਂ ਦੇਖਿਆ ਹੋਵੇਗਾ ਪਿੱਛੇ ਜੇ ਜਿੰਨੇ ਵੀ ਨਸ਼ਾ ਤਸਕਰ ਨੇ ਉਹਨਾਂ ਦੀ ਪ੍ਰਾਪਰਟੀ ਫਰੀਜ਼ ਕਰਾਉਣ ਵਿੱਚ ਅਸੀਂ ਕਾਫੀ ਜਿਹੜਾ ਹੈ ਲੀਡ ਲਈ ਹੈ ਤੇ ਹੁਣ ਤੱਕ ਜਿਹੜਾ ਹੈ ਛਪੰਜਾ।